ਹਾਂ ਮਿੱਤਰੋ, ਸਾਰੇ ਵਧੀਆ ਘੈਂਟ, ਮੈਂ ਵੀ ਆਂਡੇ ਤੇ ਯਾਰ ਅਸਲੀ ਵਾਲਾ ਗੋਆ ਬੀਚ ਤੇ ਵੇਖਣ ਨੂੰ ਤੇ ਮਿਲਣਾ ਨਹੀਂ ਆ, ਤੇ ਅਸੀਂ ਦੇਸੀ ਬੀਚ ਤੇ ਚੱਲੇ ਆ। ਦਿਖਾਈਏ? ਚਲੋ ਮਿੱਤਰੋ, ਦਿਖਾਉਂਦੇ ਆ ਤੁਹਾਨੂੰ ਦੇਸੀ ਬੀਚ ਤੇ। ਪਹਿਲਾਂ ਇਹਦਾ ਸਾਈਕਲ ਚੈੱਕ ਕਰ ਲਓ। ਉਹਦਾ B M X ਦਾ ਲੱਗਦਾ ਵਾ, ਨਹੀਂ ਉਹਦਾ B M W ਦਾ ਲੱਗਦਾ, ਪਰ ਹੈ ਨਹੀਂ B M W ਦਾ।
ਕੀ ਹੋਇਆ ਈ? ਪੁਲਿਸ ਪਾਲਸ ਨਾ ਕਰੇ ਯਾਰ।
ਹੂੰ
ਆ ਛੋਟਾ ਪੈਕਟ ਬੜਾ ਧਮਾਕਾ ਵਾ। ਆਈਡੀ ਗ੍ਰੈਡ ਤੁਹਾਨੂੰ ਨਿੱਕੀ ਜਿਹੀ ਦਿੰਦੀ ਨਾ, ਵੇਖੀ ਜਾਏ ਫਿਰ ਕਿੱਡੀ ਕੀ ਤੇਜ਼ ਹੈ। ਆ ਚੱਕ ਕਰੋ, ਤੇਜ਼ ਹੈ ਬੜੀ ਲੈਟ।
ਏ ਹਣੀ, ਸਾਈਕਲ ਪਰ ਕੱਢੀ ਜਾਜ ਬੜੇ ਆਉਂਦੇ ਯਾਰ।
ਇਹ ਕਿਹੜਾ ਵਾ?
ਕੀ ਹੋ ਗਿਆ? ਕੱਢ ਲਏ ਮਿੱਤਰੋ, ਚਲੋ ਜੀ ਜਾਂਦੇ ਆ। ਮਿੱਤਰੋ, ਹੱਥ ਛੱਡ ਕੇ ਚਲਾਉਂਦਾ ਵਾਕਈ ਮਜ਼ਾ। ਬਸ ਅੱਗੇ ਅੱਗੇ ਜਾਈ ਜਾਂਦੇ ਆ, ਫਿਰ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿਹੜਾ ਬੀਚ ਹੈ ਆਪਣਾ। ਮਿੱਤਰੋ, ਵੇਖਿਓ ਸਾਈਕਲ ਤੇ ਕਿਤੇ ਡਿੱਗ ਡੁੱਗ ਨਾ ਜਾਈਏ। ਹਾਂ।
ਕੁੱਤਾ ਰਹਿੰਦਾ ਹੀ।
ਕੁੱਤਾ ਰਹਿੰਦਾ, ਵਧੀਆ ਗੱਲ।
ਪੈਟ ਬੋਲ।
ਹਜੇ ਪੈਟਰੋਲ ਰਹਿੰਦਾ ਆ, ਵਧੀਆ ਗੱਲ ਫਿਰ ਤੇ।
ਆਹੋ,
ਪਾਣੀ ਬੜਾ ਵੱਧ ਗਿਆ, ਕੱਲ ਬੜਾ ਛੋਟਾ ਸੀ ਤੇ ਹਾਂ, ਤੇ ਹੁਣ ਰੇਨ ਦੇ ਨਾਲ ਜ਼ਿਆਦਾਤਰ ਜਿਹੜਾ ਪਾਣੀ ਉਹ ਵੱਧ ਗਿਆ ਹੋਇਆ ਵਾ।
ਕੱਲ ਮਾੜਾ ਜਿਹਾ ਹੀ ਪਾਣੀ। ਉਹ ਮੇਰੇ ਮੇਰੇ ਸਾਈਕਲ ਮਗਰਾੜ ਨਹੀਂ ਕਿ ਮੇਰੇ ਚਕੜਾ ਚਕੜੀ ਹੋਏ ਨਹੀਂ।
ਚਿਕੜੋ ਚਿਕੜੀ ਤੇ ਆਪਾਂ ਦੋਵਾਂ ਦਾ ਬਣਾਇਆ।
ਓਏ ਨਹੀਂ ਓਏ, ਕੱਲ ਪਾਣੀ ਇਹਨਾਂ ਨਾਲੋਂ ਤਾਂ ਘੱਟ ਸੀ।
ਇਹ ਨਾਲੋਂ ਬੜਾ ਘੱਟ ਆ ਪਾਣੀ।
ਹਾਂ।
ਤੁਹਾਡਾ ਭਲਾ ਓਏ, ਉਹ ਤੇ ਪਹੁੰਚਿਆ ਜਾਊ ਕਿ ਨਹੀਂ, ਜਾਂ ਫਿਰ ਦੂਜੇ ਰਾਹ ਦੀ ਸਾਣੀ ਜਾਣਾ ਪੈਣਾ ਆਪਾਂ ਨੂੰ ਤਾਂ। ਆਹ ਵੇਖਿਓ, ਤੁਹਾਨੂੰ ਮੈਂ ਵਿਊ ਦਿਖਾਉਣਾ। ਆਹ ਵੇਖੋ, ਕੱਲ ਜਿਹੜਾ ਪਾਣੀ ਬੜਾ ਘੱਟ ਸੀ ਮਿੱਤਰੋ।
ਦੋਸਤੋ, ਪਰ ਇੱਕ ਚੀਜ਼ ਹੈ ਇੱਧਰ,
ਹਾਂ,
ਇੱਕ ਚੀਜ਼ ਹੈ, ਇੱਕ ਚੀਜ਼ ਨੋਟਿਸ ਕੀਤੀ, ਇੱਥੇ ਬੜਾ ਗੰਦ ਹੈ, ਉੱਥੇ ਪੂਰਾ ਕਲੀਅਰ ਪਾਣੀ।
ਉੱਥੇ ਭਰਾ ਪੂਰਾ ਕਲੀਅਰ ਪਾਣੀ, ਇੱਥੇ ਇਹਦੇ ਨਾਲ ਹੈ ਨਾ ਫਿਰ ਗੰਦ।
ਹਾਂ, ਇੱਥੇ ਕੀ
ਅਸੀਂ ਖਤਰਨਾਕ ਵਾਲੇ ਰਸਤੇ ਤੋਂ ਆਏ ਆ। ਹੈ ਜੰਗਲ ਜੁੰਗਲ ਹੀ ਆ ਇੱਥੇ ਇੱਕ ਹਿਸਾਬ ਦੇ ਹੈ।
ਪੈਲੀਆਂ ਇਹ ਚੈੱਕ ਕਰੋ।
ਪੈਲੀ ਵੇਖ ਤੁਸੀਂ ਮਿੱਤਰੋ, ਇਹ ਤੇ ਬੜਾ ਸਵਰਗ ਜਿਹਾ ਲੱਗਦਾ।
ਓਕੇ, ਜੋ ਮੈਂ ਤੁਹਾਨੂੰ ਉੱਥੇ ਤੱਕ ਵਿਊ ਵਿਖਾਊਂਗਾ ਨਾ, ਤੁਸੀਂ ਆਖਣਾ ਸਾਡਾ ਵੀ ਇੱਕ ਵਾਰੀ ਆਉਣ ਨੂੰ ਜੀਆ ਕਰਦਾ।
ਆਹੋ,
ਉੱਥੇ ਸਾਡੇ ਘਰਾਂ ਲਾਗੇ ਟੈਂਕੀ ਦੀ ਹੁੰਦੀ ਆ
ਓਹੋ, ਆਪਣੀ ਟੈਂਕੀ ਦਿਖਾਉਂਦੀ।
ਟੈਂਕੀ।
ਜਹਾਜ਼ ਆਉਣੇ ਨਹੀਂ ਰੁਕਦੇ ਜਦੋਂ ਵੇਖੋ।
ਜਹਾਜ਼ ਰੁਕਣ ਨਹੀਂ ਦੇ।
ਪਰ ਅਸੀਂ ਪਹੁੰਚ ਗਏ ਮਿੱਤਰੋ ਆਪਣੀ ਬੀਚ ਤੇ।
ਬੀਚ ਤੇ ਬਹੁਤ ਜ਼ਿਆਦਾ ਆਏ ਨੇ। ਉਹ ਚੱਕਰ ਪਾਣੀ ਕਿਵੇਂ ਜਾਂਦੇ ਸੀ ਵਿੱਚ, ਉਧਰ ਥੱਲੇ ਚੱਕਰ।
ਬੀਚ ਤੇ ਮਾਮਾ ਥੱਲੇ ਤੇ ਵੇਖ, ਤੇ ਜਹਾਜ਼ ਦੇ ਉੱਤੇ ਵੇਖ ਕਿੰਨੀ ਲੋ ਸਪੀਡ ਤੇ
ਉਹ ਤੇ ਮੈਂ ਕਰਨਾ ਉਹ ਉਹ ਜੋ ਆਪ ਗੂਗਲ ਮੈਪ 'ਤੇ ਵੇਖਿਆ ਸੀ ਨਾ, ਉਹ ਹੀ ਸੱਤ ਚਾਰ ਸੱਤ ਲੱਗਣ ਦੇ ਸੀ, ਐ ਲੰਘਣ ਦੇ ਸੀ।
ਆ, ਕਿੱਡੇ ਹੌਲੀ ਜਾਣ ਡਿਆ ਆ।
ਚਲੋ ਉਧਰ ਚਲੀਏ ਪੁਲ ਥਣੀਓ। ਤੇ ਇੱਧਰ ਗਾਇਸ, ਤੁਹਾਨੂੰ ਪੁਲ ਵਿਖਾਵਾਂਗੇ ਨਾ, ਤੁਹਾਡਾ ਆਹ ਚੀਜ਼ ਕਰਾਂਗੇ ਧੱਕ ਧੱਕ ਧੱਕ। ਆਓ ਚਲੋ ਪੁਲ। ਚਵਿੰਗਮ ਨੇ ਲਈਆਂ
ਪਾਣੀ ਦਾ ਵਹਾਅ ਬੜਾ ਤੇਜ਼ ਹੈ।
ਕੱਲ ਨਾਲ ਚਵਿੰਗਮ ਨੇ ਲਈਆਂ, ਪਰ ਚਵਿੰਗਮ ਨੇ ਲਈਆਂ, ਚਵਿੰਗਮ।
ਹੂੰ ਹੈ ਚਿੰਗਮ ਰਹਿ ਗਈ, ਵਧੀਆ ਗੱਲ। ਮਿੱਤਰੋ, ਮੈਨੂੰ ਵਿਊ ਬਹੁਤ ਵਧੀਆ ਲੱਗਣ ਡਿਆ। ਵੇਖੋ, ਅਸੀਂ ਜਿੱਥੇ ਰਹਿੰਦੇ ਆ ਟੈਂਕੀ ਉਹ ਜੇ ਬਾਕੀ ਇੱਕ ਹਿਸਾਬ ਦਾ ਜੰਗਲ ਹੀ ਆ ਇੱਕ ਹਿਸਾਬ ਦਾ ਜਿੱਥੇ ਅਸੀਂ ਆਏ ਹੋਏ ਆ। ਬਾਕੀ ਇੱਥੇ ਪੁੱਲ ਦਿਖਾਉਨੇ ਤੁਹਾਨੂੰ। ਐਡਾ ਪੁੱਲ ਐਡਾ ਕੁ
ਪੁਲ ਬੜਾ ਘੈਂਟ ਜੇ, ਡਰ ਡਰ ਬੜਾ ਲੱਗਾ ਜੇ। ਵਾਹਿਗੁਰੂ ਦਾ ਨਾਮ ਲੈ ਕੇ ਪੁਲ ਤੇ ਚੱਲਦੇ ਹੁਣ ਨਹੀਂ ਕੋਈ ਆ ਗਿਆ।
ਪੁੱਲ ਆ ਗਿਆ, ਪੁੱਲ ਆਈ।
ਮੁੜ ਕੇ ਸੱਕੀ ਚ ਛਾਲ ਮਾਰਨ ਲੱਗੇ।
ਓਏ ਓਏ,
ਚਲੋ ਆ ਜੇ ਛੇਤੀ।
Go man, go!
ਓਏ ਨਜ਼ਾਰੇ ਮਾਰ ਲੈ, ਬ੍ਰੇਕ ਮਾਰ ਲੈ, ਬ੍ਰੇਕ ਮਾਰ ਲੈ, ਬ੍ਰੇਕ ਮਾਰ ਲੈ, ਬ੍ਰੇਕ ਮਾਰ ਲੈ, ਖਿਲਾਰ ਲੈ, ਖਿਲਾਰ ਲੈ।
Oh my God, look at this. ਖਿਲਾਰ ਲਈਏ ਯਾਰ ਇੱਥੋਂ, ਇੱਥੋਂ ਨਹਾਉਣਾ ਪੈਣਾ ਹੁਣ ਤੇ।
ਤੁਰ ਕੇ ਨੂੰ ਘੋੜਾ ਪਣਾ
ਓ ਹੋ ਹੋ ਹੋ, ਆਫ ਰੋਡਿੰਗ।
ਔਰ ਨਹੀਂ, ਹਜੇ ਅਸਲੀ ਆਫ ਰੋਡਿੰਗ ਹੀ ਹੈ, ਅਸਲੀ ਆਫ ਰੋਡਿੰਗ ਵੇਖੋ।
ਓਏ ਮੇਰਾ ਪੈਰ, ਅਸਲੀ ਆਫ ਰੋਡਿੰਗ ਵੇਖੋ।
ਸਾਰੀ ਆਫ ਰੋਡਿੰਗ ਜਾਂਦੀ। ਓਏ ਪਹਿਲੇ ਗੇਟ ਕਰਕੇ ਨਾ, ਓਏ ਬਰਨਆਊਟ ਮਾਰ, ਬਰਨਆਊਟ ਮਾਰ ਪਹਿਲੇ ਗੇਟ ਕਰਕੇ। ਵੇਖੀ ਫਿਰ ਚਿੱਕੜ ਉੱਡਦਾ ਹੀ ਜਾਣਾ ਈ। ਚਲੋ ਜੀ, ਹੋ ਗਿਆ ਚਿੱਕੜ ਖਤਮ, ਬਸ ਥੋੜਾ ਹੀ ਰਹਿ ਗਿਆ।
ਬਰਨ ਆਊਟ ਨਹੀਂ ਮਾਰਨ ਵਾਲੇ ਬੰਦੇ ਇਹ।
ਅੱਗੇ ਪਰ ਜ਼ਿਆਦਾ ਆ ਗਾਇਸ, ਚਲੋ
ਅੱਗੇ ਜ਼ਿਆਦਾ ਆ।
ਚਲੋ ਹੋ ਗਿਆ ਖਤਮ।
ਚਲੋ ਜੀ,
ਇੱਕ ਵਾਰੀ ਹੋਰ ਹੋਣ ਲੱਗਾ ਜੀ।
ਫਿਰ ਤੋਂ ਹੈਗਾ ਯਾਰ ਚੱਕੜ, ਕਿਉਂ ਕਿ ਚਿੱਕੜ ਐਵੇਂ।
ਉਹ ਉਹ ਜਾਮਾ ਕਿੰਨਾ ਹੋ ਗਈ ਆਂਟੀ।
ਇਹ ਹਾਂ ਆਏ ਰਾਤ ਨੂੰ ਹੀ ਇੰਨਾ ਮਜ਼ਾ ਆਉਣ ਡਿਆ ਸੀ ਆਪਾਂ ਨੂੰ ਜਿੰਨਾ ਤੇ ਹੁਣ ਆਉਣ ਡਿਆ ਮਜ਼ਾ।
ਧੁੱਪ ਆ ਗਈ, ਧੁੱਪ।
ਧੁੱਪ ਤੇ ਆ ਗਈ ਆ, ਸ਼ੁਕਰ ਆ ਵਾਹਿਗੁਰੂ।
ਸ਼ੁਗਰ ਕਿਤੇ ਡਿੰਗੜ ਡਿੰਗੇ ਡਿੰਗੇ
ਮੁੰਡਾ ਯਾਰ ਬਰਨ ਆਊਟ ਮਾਰ ਲੱਗਾ ਹੋਇਆ। ਮਾਰੋ ਜੀ ਬਰਨ ਆਊਟ।
ਮਾਰਨਾ ਕਿਹੜੇ ਚਿੱਕੜ ਤੇ?
ਇਹ ਸਾਰੀ ਆਫ ਰੋਡਿੰਗ ਜੀ। ਚਲੋ ਜੀ,
ਇੱਕ ਵਾਰੀ ਹੋਰ।
ਇੱਕ ਵਾਰੀ ਹੋਰ। ਮਾਸ਼ਾਅੱਲਾ। ਤੂੰ ਕਰ ਇੱਕ ਵਾਰੀ ਕਿੰਨਾ ਚਿਰ।
ਆ ਵੱਡੇ ਵੱਡੇ ਜਿਹੇ, ਵੱਡੇ ਜਿਹੇ, ਵੱਡੇ ਜਿਹੇ।
ਚਲ ਵੱਡੇ ਚ
ਹੁਣ
ਹੁਣ ਬਸ ਕਰ, ਹੁਣ ਮਾਰ, ਹੁਣ ਹੁਣ ਮਾਰ, ਹੁਣ
ਚਲੋ ਕਿੱਥੇ ਬੰਦਿਆ।
ਨਹੀਂ ਜੋਰ ਨਹੀਂ ਤੂੰ ਕਰਦਾ। ਚੱਲ ਚੱਲ,
ਜੁੱਤੀ ਅੜ ਗਈ।
ਛੇਤੀ ਕਰ,
ਜੁੱਤੀਆਂ ਦਾ ਕੰਮ ਬੜਾ।
ਚੱਲ
ਮੈਂ ਜੁੱਤੀ ਅੜਾਂਦੀ ਆ, ਟਾਇਰ ਵੀ ਅੜ ਗਏ ਆ, ਟਾਇਰ ਅੜ ਗਏ ਆ। ਮਨ ਮੇਰੀ ਜੁੱਤੀ ਤਿਲਕਣ ਦੀ।
ਰਹਿਣ ਦੇ ਫਿਰ। ਮਿੱਤਰੋ ਆਫ ਰੋਡਿੰਗ ਕਰ ਕਰਦੇ ਬਹੁਤਾ ਗੰਦਾ ਕੰਮ ਹੋ ਗਿਆ।
ਆ ਫੜ ਫੜ, ਮੈਂ ਪੈਰ ਤੋਂ ਮੈਂ ਪੈਰ ਧੋਵਾਂ।
ਚੱਪ ਚੱਪਲਾਂ ਵੇਖੋ, ਪੈਰ ਕਿੱਥੇ ਧੋਣੇ? ਉਹ ਤਾਂ ਮੱਛੀਆਂ ਜਿਹੇ ਤੇ ਭਾਂਡੇ
ਓਏ ਨੰਗੇ ਉਹ ਬੜਾ ਉਂਤਰਾ ਨਹੀਂ ਹੁੰਦਾ।
ਕਰਨੀ ਪੈਣੀ। ਕਰੋ ਜੀ ਜੁੱਤੀ ਸਾਫ਼
ਜੁੱਤੀ ਦਾ ਡਰ ਬੜਾ ਲੱਗਣ ਦੇ, ਡਰ ਬੜਾ ਲੱਗਣ ਦੇ। ਮੈਂ ਨੀ, ਮੈਂ ਕਿਹੜੀ ਕਰਦੀ।
ਹੈ। ਨਹੀਂ ਜੁੱਤੀ ਸਾਫ਼ ਕਰ ਲਾ ਤੂੰ।
ਉਹ ਐ ਬੜਾ ਵਿੱਚ ਜਾ ਕੇ ਲੰਮੇ ਪਿਆ ਵਾਂ ਮੈਂ। ਮੈਂ ਉਹ ਤੂੰ ਤੇ ਥੱਲੇ ਸੱਟਣ ਫਿਰ ਰਹਿਣ ਲੱਗ ਸਕਿੰਟ ਸਭ ਕਰਨਾ।
ਹਵਾ ਹੀ ਬੜੀ ਯਾਰ ਇੱਥੇ ਤੇ।
ਓ
ਇੱਥੇ ਬੰਦੇ ਕੱਕੜ ਕਮਲ ਕੱਕੜੀ ਵੜਦੇ ਆ ਵੇਖ।
ਉਹ ਇੱਧਰ ਆ।
ਹਾਂਜੀ, ਛੁੱਟੀ। ਹਾਂਜੀ, ਆ ਨਹੀਂ, ਹੁਣ ਤੇ ਪੇਪਰ ਖਤਮ, ਪੇਪਰ ਹੁਣ ਤੇ ਅਖੀਰਲਾ ਰਹਿ ਗਿਆ। ਹਾਂਜੀ।
ਮੇਰੇ ਮੁੰਡੇ ਨੇ ਕਿਹੜਾ ਵੀ ਲਾਈ ਰਹਿ ਵੱਡੇ
ਹਮ
ਸੱਤਵੀਂ ਵਾਲਿਆਂ ਦੇ ਨਾ। ਹਾਂਜੀ
ਆਰਾਮ ਨਾਲ ਬਹਿ ਕੇ ਗੱਲਾਂ ਮਾਰਦੇ।
ਹਾਂਜੀ ਹਾਂਜੀ, ਆਉਂਦਾ ਉਹ ਤਾਂ ਪਤਾ ਮੈਨੂੰ। ਮਜ਼ਾ ਹੀ ਬੜਾ ਆਉਂਦਾ ਸਵੈਟਰ ਲੈਣਾ।
ਉਧਰ ਉਧਰ ਆ ਨਾ, ਉਧਰ ਆ। ਉਹ ਵੇ ਕਿਹੜਾ ਬੜੀ ਘੈਂਟ, ਪਰ ਉੱਥੇ ਪਾਣੀ।
ਉਧਰ ਜਾਂਦੇ ਉਹ ਵਾਲੀ ਜਗ੍ਹਾ
ਆਹੋ, ਉੱਥੇ ਚਲੀਏ।
ਜਿੱਦਾਂ ਪਹਿਲਾਂ ਨਜ਼ਾਰਾ, ਕਿਹੋ ਜਿਹਾ ਨਜ਼ਾਰਾ ਆਉਣ ਡਿਆ।
ਬਹੁਤ ਘੈਂਟ। ਮੈਂ ਤੈਨੂੰ ਕਦੋਂ ਰੱਖਦਾ, ਉਧਰ ਜਾਂਦੇ ਆ, ਪਾਣੀ ਦਾ ਹੋਵੇ ਪੈਰ ਵੜ ਕੇ ਆਰਾਮ ਨਾਲ ਬਵਾਂਗੇ, ਪਾਣੀ ਦਾ ਵਹਾਅ ਚੈੱਕ ਕਰਾਂਗੇ ਕਿੰਨੀ ਤੇਜ਼ ਆਉਂਦੇ ਆ।
ਹਾਂਜੀ।
ਬਹੁਤ ਘੈਂਟ ਨਜ਼ਾਰੇ ਤੇ ਤੁਸੀਂ ਦੇਖੋ ਉਧਰ।
ਹੁਣ ਪਾਣੀ ਦਾ ਭਾਅ ਵੀ ਬੜਾ ਇੱਥੇ ਮਾਮਾ।
ਇਹ ਬਹੁਤ ਜ਼ਿਆਦਾ ਘੈਂਟ ਸੀ ਨਾ। ਇਹਨੂੰ ਮੈਂ ਕਦੋਂ ਤੋਂ ਕਹਿੰਦਾ ਇੱਥੇ ਖਲੋ ਕੇ ਥੰਬਨੇਲ ਬਣਾ ਲਾ, ਇੱਥੇ ਖਲੋ ਕੇ ਮੈਂ ਨਹਾ ਵੀ ਲਏਗਾ ਨਾਲੇ।
ਹਾਂਜੀ ਜੀ, ਮਜ਼ਾ ਹੀ ਬੜਾ ਇੱਥੇ ਤੇ।
ਆ ਜਾਣੇ ਜੀ ਨਹੀਂ ਰਿਹਾ ਕਰ ਕੀ ਕਰਾਂ ਵੀ ਕੱਪੜੇ ਲਾ ਕੇ ਧੁੱਪੇ ਮਾਰਾ ਸਿੱਧੀ।
ਤੇ ਗਰਮੀਆਂ 'ਚ, ਪਰ ਗਰਮੀਆਂ 'ਚ
ਆਹ ਧੁੱਪ ਵੇਖ ਕਿੰਨੀ ਜਿਹੜੀ ਹੁਣ, ਪਰ ਰੁੱਖ ਨਹੀਂ ਖਤਮ ਹੁੰਦਾ ਏ।
ਸਾਲੇ ਪੇਪਰਾਂ ਦੀ ਟੈਨਸ਼ਨ ਸਾਰੀ ਮੁੱਕ ਗਈ।
ਆਹ
ਆਹ ਨੇ ਕੀ ਰੜਿਆ ਹੁੰਦਾ ਇੱਥੇ,
ਵਾਹ, ਕੀ ਸਿਸਟਮ ਤੁਰਿਆ ਹੁੰਦਾ ਵਾ।
ਜਿਆਦਾ ਜ਼ਮੀਨ ਅਲੱਗ ਹੋ ਗਈ ਆ।
ਆਹੋ, ਪੜ ਲਈਏ ਓਏ।
ਬਹੁਤ। ਓਏ, ਉੱਤੇ ਬਈ ਆਈਲੈਂਡ ਬਣ ਜੂ। ਉਹ ਵੇਖੀ ਇੱਥੋਂ ਕੀ ਬਣਦਾ ਭਲਾ ਹੈ। ਉਹ ਤੁਹਾਡਾ,
ਆ ਕੀ ਹੁੰਦਾ? ਉਹ ਚੀਜ਼ ਕੀ ਆ ਓਏ?
ਉਹ ਤੁਹਾਡਾ ਭਲਾ ਹੋ ਜੇ।
ਓ ਛੱਪੜ ਬੜਾ ਕੀ ਆ?
ਪਤਾ ਨੀ ਕੀ ਨਿਕਲਿਆ, ਕਿੱਥੋਂ ਨਿਕਲਿਆ ਛੱਪੜ ਚੋਂ।
ਇਹ ਸ਼- ਛੱਪੜ ਚੋਂ, ਛੱਪੜ ਚੋਂ ਨਹੀਂ ਆ, ਇੱਥੋਂ ਹੀ ਵਿੱਚੋਂ ਨਿਕਲਿਆ ਸੀ।
ਕੀ ਹੈ, ਸ਼ੈੱਲ ਜਿਹਾ ਲੱਗਣ ਡਿਆ ਨਾ ਇਹ ਤੇ।
ਉਹ ਸ਼ੈਲ ਆ, ਖਾਲੀ ਹੈ, ਖੋਖਲਾ ਕਰੀਏ, ਵੇਖ ਲੈਂਦਾ ਖੋਖਾ ਖੋ।
ਆ ਵੀ ਨਿਕਲਿਆ ਵਿੱਚੋਂ ਉੱਡ ਕੇ।
ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸਬਸਕ੍ਰਾਈਬ ਤੁਸੀਂ ਮੇਰੇ ਭੈਣ ਭਰਾ ਬਣ ਕੇ ਪਲੀਜ਼ ਕਰ ਦਿਓ।
ਆਹੋ।
ਇਹ ਨਜ਼ਾਰੇ ਬੜੇ ਹੀ ਬਸ। ਚੱਲ ਚੰਗਾ, ਬਾਏ।